अहमद, किधर हो? क्या कर रहे हो? अहमद मेरे वास्ते कलेजी लेके आया है। किसके लिए लाए हो? मेरे लिए लाए हो? चलो इधर आओ, इधर बैठ के खाते हैं। ਬਿਸਮਿਲ੍ਲਾਹਿਰਰਹਿਮਾਨਿਰਰਹੀਮ, ਅਸਲਾਮ ਅਲੈਕਮ। ਮੈਂ ਜੀ ਬਸ਼ਾਰਤ ਅਲੀ ਡੋਗਰ ਤੇ ਤੁਸੀਂ ਵੇਖ ਰਹੇ ਹੋ ਆਪਣਾ YouTube channel bushidogar। ਉਮੀਦ ਹੈ ਜੀ ਸਾਰੇ ਠੀਕ ਹੋਵੋਗੇ, ਖੈਰੀਅਤ ਨਾਲ ਹੋਵੋਗੇ। ਅੱਜ ਦਾ ਵਲੌਗ ਕਰਨੇ ਆ ਜੀ ਸ਼ੁਰੂ। ਅੱਜ ਮੇਰਾ ਖਿਆਲ ਹੈ ਮੇਰਾ ਸੈਕਿੰਡ ਜਾਂ ਥਰਡ ਵਲੌਗ ਹੈ ਪੰਜਾਬੀ 'ਚ, ਤੇ ਅੱਜ ਕੱਲ੍ਹ ਗੱਡੀਆਂ ਦੀ ਵੀਡੀਓਜ਼ ਨਹੀਂ ਆ ਰਹੀਆਂ। ਇਨਸ਼ਾਅੱਲਾ ਕੋਸ਼ਿਸ਼ ਕਰਾਂਗਾ ਕਿ ਜਿਵੇਂ ਕੋਈ ਗੱਡੀ ਆਉਂਦੀ ਹੈ, ਮੈਂ ਉਹਦੀ ਵੀਡੀਓ ਵੀ ਅਪਲੋਡ ਕਰ ਦੇਵਾਂ। ਤਕਰੀਬਨ ਇਸ ਟਾਈਮ ਕੋਈ ਇੱਕ ਵੱਜ ਰਿਹਾ, ਘਰ ਬਣ ਰਹੀ ਬਿਰਿਆਨੀ।
अभी मजा आएगा ना भिड़ू।
ऐसे खाते हैं? क्यों अहमद, ऐसे खाते हैं? ਸਾਡੇ ਡੌਨ ਸਾਹਿਬ ਜਿਹੜੇ ਨੇ, ਉਹ ਸਭ ਤੋਂ ਪਹਿਲੇ ਪਹੁੰਚ ਜਾਂਦੇ ਨੇ ਜਦੋਂ ਵੀ ਕੈਮਰਾ ਔਨ ਕਰੋ। कुछ नहीं है मेरे पास। ये लो, ये ले लो, ये फ़ोन ले लो। अच्छा जी, आपने बात करनी है। ਮੇਰੇ ਨਾਲ ਤਾਂ ਸਲਾਮ ਦੁਆ ਹੋ ਗਈ, ਹੁਣ ਅਹਿਮਦ ਨੂੰ ਜ਼ਰਾ ਮਿਲੋ। ਹਾਏ ਬੋਲੋ, ਸਬਸਕ੍ਰਾਈਬ ਕਰ ਦਿਓ। ਲੋ ਜੀ, ਅਹਿਮਦ ਦੀ ਤਰਫੋਂ ਤੁਹਾਨੂੰ ਮੈਂ ਕਹਿਣਾ ਕਿ ਅਗਰ ਤੁਸੀਂ ਚੈਨਲ ਤੇ ਨਵੇਂ ਜੇ ਤੇ ਸਬਸਕ੍ਰਾਈਬ ਲਾਜ਼ਮੀ ਕਰ ਦੇਣਾ, ਤਾਂ ਕਿ ਸਾਡਾ ਵੀ ਹੌਸਲਾ ਵਧਿਆ ਰਹੇ ਤੇ ਅਸੀਂ ਵੀ ਇਨਸ਼ਾਅੱਲਾ ਮਜ਼ੀਦ ਵੀਡੀਓ ਜਿਹੜੀਆਂ ਨੂੰ ਬਣਾਈਏ, ਕਿਉਂਕਿ ਜਦੋਂ ਵਿਊਜ਼ ਨਹੀਂ ਆਉਂਦੇ ਤੇ ਫਿਰ ਦਿਲ ਨਹੀਂ ਕਰਦਾ ਕਿ ਵੀਡੀਓ ਬਣਾਉਣ ਤੇ। ਹੁਣ ਵੀ ਮੈਂ ਕੋਈ ਅੱਠਾਂ ਦਿਨਾਂ ਬਾਅਦ ਵੀਡੀਓ ਬਣਾ ਰਿਹਾ, ਉਹ ਵੀ ਬਸ ਐਵੇਂ। ਜਦੋਂ ਦਾ ਚੈਨਲ ਮੋਨਟਾਈਜ਼ ਹੋਇਆ ਨਾ, ਉਸ ਤੋਂ ਬਾਅਦ ਕੁਝ ਵੀਡੀਓਜ਼ ਨੇ ਜਿਹੜੀਆਂ ਵਾਇਰਲ ਹੁੰਦੀਆਂ ਨੇ, ਕੁਝ ਵੀਡੀਓਜ਼ ਨੇ ਉਹਨਾਂ ਤੇ ਬਿਲਕੁਲ ਹੀ ਡੈਡ ਵਿਊਜ਼ ਹੁੰਦੇ ਨੇ। ਲੇਕਿਨ ਫਿਰ ਵੀ ਕਾਫੀ ਦੋਸਤ ਐਸੇ ਨੇ ਜਿਹੜੇ ਮੋਟੀਵੇਟ ਕੀਤੀ ਰੱਖਦੇ ਨੇ ਕਿ ਯਾਰ, ਚੈਨਲ ਮੋਨੋਟਾਈਜ਼ ਹੋ ਗਿਆ, ਇਹ ਵੀ ਅੱਲਾ ਦਾ ਬੜਾ ਸ਼ੁਕਰ ਹੈ, ਐਡਸੈਂਸ ਅਪਰੂਵ ਹੋ ਗਿਆ, ਡਾਲਰ ਆਣੇ ਸ਼ੁਰੂ ਹੋ ਗਏ ਨੇ, ਤੇ ਤੁਸੀਂ ਜਿਹੜਾ ਨੇ ਇਹਦੇ ਤੇ ਕੰਮ ਛੱਡੋ ਨਾ। ਕੁਛ ਵੈਸੇ ਟਾਈਮ ਘੱਟ ਹੁੰਦਾ ਵੀਡੀਓ ਬਣਾਉਣ ਦਾ, ਤੇ ਇਸ ਲਈ ਫਿਰ ਜਦੋਂ ਵੀ ਕੋਈ ਛੁੱਟੀ ਵਗੈਰਾ ਹੁੰਦੀ, ਉਸ ਦਿਨ ਮੈਂ ਵੀਡੀਓ ਬਣਾਉਣਾ। ਅਲਹਮਦੁਲਿਲਾ ਇਹ ਆ ਕਿ ਚੈਨਲ ਰਨਿੰਗ ਦੇ ਵਿੱਚ ਆ ਗਿਆ, ਅੱਲਾ ਦਾ ਸ਼ੁਕਰ ਹੈ, ਆਹਿਸਤਾ ਆਹਿਸਤਾ ਮਜ਼ੀਦ ਵਧੇਗਾ। ਔਰ ਇਸੇ ਤਰ੍ਹਾਂ ਜਿਵੇਂ ਤੁਸੀਂ ਸਾਰੇ ਦੋਸਤ ਪਿਆਰ ਦੇ ਰਹੇ ਜੇ, ਅਲਹਮਦੁਲਿਲਾ ਬੇਸ਼ੱਕ ਮੇਰੇ ਵਿਊਜ਼ ਘੱਟ ਨੇ, ਲੇਕਿਨ ਮੇਰੇ ਸਬਸਕ੍ਰਾਈਬਰ ਬਹੁਤ ਆ ਰਹੇ ਨੇ। ਕੋਈ ਪੁਰਾਣੀਆਂ ਵੀਡੀਓਜ਼ ਨੇ ਉਹਨਾਂ ਤੇ, ਕੁਛ ਹੋਣ ਵਾਲੀਆਂ ਵੀਡੀਓਜ਼ ਤੇ ਅਲਹਮਦੁਲਿਲਾ ਸਬਸਕ੍ਰਾਈਬਰ ਜਿਹੜੇ ਨੇ ਉਹ ਵਾਧੂ ਨੇ, ਕੋਈ ਐਸੀ ਟੈਨਸ਼ਨ ਵਾਲੀ ਗੱਲ ਨਹੀਂ। ਮੈਂ ਅਕਸਰ ਵੀਡੀਓ ਜਿਹੜੀਆਂ ਨੇ ਉਹ ਇੱਥੇ ਬੈਠ ਕੇ ਬਣਾਉਣਾ, ਕਿਉਂਕਿ ਸਾਹਮਣੇ ਰੋਸ਼ਨੀ ਆ ਰਹੀ ਹੁੰਦੀ ਹੈ ਔਰ ਕੈਮਰੇ ਦਾ ਰਿਜ਼ਲਟ ਅੱਛਾ ਆਉਂਦਾ ਹੈ। ਜੀ ਬੇਟਾ, ਆ ਜਾਓ। ਅਹਿਮਦ ਨਾਲ ਉਰਦੂ ਬੋਲਣੀ ਮਜਬੂਰੀ ਹੈ, ਕਿਉਂਕਿ ਅਸੀਂ ਸਾਰੇ ਘਰ 'ਚ ਨਾਰਮਲੀ ਪੰਜਾਬੀ ਬੋਲਦੇ ਹਾਂ ਤੇ ਅਹਿਮਦ ਜਿਹੜਾ ਫਿਰ ਉਹਨੂੰ ਜ਼ਰਾ ਨਾ ਉਰਦੂ ਸਿੱਖਣ 'ਚ ਮੁਸ਼ਕਿਲ ਹੋਏਗੀ, ਕਿਉਂਕਿ ਸਕੂਲ ਜਾਣਾ, ਸਕੂਲ ਹਰ ਬੱਚਾ ਹੀ ਉਰਦੂ ਬੋਲਦਾ। ਇਸ ਲਈ ਅਸੀਂ ਥੋੜ੍ਹੀ ਥੋੜ੍ਹੀ ਕੋਸ਼ਿਸ਼ ਕਰਨੇ ਪਏ ਕਿ ਇਹਨੂੰ ਉਰਦੂ ਸਿਖਾਈਏ, ਅਦਰਵਾਈਜ਼ ਅਸੀਂ ਜ਼ਿਆਦਾ ਪੰਜਾਬੀ ਹੀ ਬੋਲਦੇ ਹਾਂ। ਲੈ ਆਏ ਹੋ? ਹਾਏ ਪੁੱਛੋ, ਖਾਣੇ ਕਿਸੇ ਨੇ ਖਾਣੇ? <laughs> ਲੋ ਜੀ, ਤੁਹਾਨੂੰ ਪੁੱਛ ਰਿਹਾ ਅਹਿਮਦ ਕਿ ਚਾਵਲ ਖਾਣੇ ਨੇ ਕਿਸੇ ਨੇ ਤੇ ਖਾ ਸਕਦਾ। ਬਣ ਰਹੀ ਸੀ ਬਿਰਿਆਨੀ, ਲੇਕਿਨ ਬੋਇਲ ਚਾਵਲ ਇਹਦੇ ਲਈ ਕੱਢੇ ਨੇ, ਕਿਉਂਕਿ ਇਹ ਕਾਫੀ ਸ਼ੌਕ ਨਾਲ ਖਾਂਦਾ ਹੈ। ਐਸੇ ਹੀ ਹੈ।
ਅੱਜ ਬਿਰਿਆਨੀ ਬਣ ਰਹੀ ਸੀ ਤੇ ਚਾਵਲ ਜਿਹੜੇ ਸੀ ਉਹ ਬੋਇਲ ਇਹਦੇ ਲਈ ਅਲੱਗ ਕੱਢ ਦਿੱਤੇ ਸੀ। ਸ਼ੌਕੀਨ ਤੇ ਬਹੁਤ ਹੈ ਮਿਰਚਾਂ ਦਾ, ਲੇਕਿਨ ਮੈਂ ਇਹਨੂੰ ਘੱਟ ਖਾਣ ਦਿੰਦਾ, ਹਲੇ ਛੋਟਾ ਹੈ ਤੇ ਇਹਦੇ ਕੋਈ ਮਿਹਦੇ ਵਗੈਰਾ ਦਾ ਮਸਲਾ ਨਾ ਬਣੇ। ਅਹਿਮਦ ਤੁਹਾਨੂੰ ਸਾਰਿਆਂ ਨੂੰ ਦਿਖਾ ਦਿਖਾ ਕੇ ਖਾ ਰਿਹਾ ਪੂਰੇ।
ਬਾਅਦ ਮੈਂ ਪਹੁੰਚ ਗਿਆ ਬਾਜ਼ਾਰ। ਬਾਜ਼ਾਰ 'ਚੋਂ ਲੈਣਾ ਸੀ ਅਹਿਮਦ ਵਾਸਤੇ ਇੱਕ ਅਦਦ ਘੋੜਾ, ਕਿਉਂਕਿ ਉਹ ਇਕੱਲਾ ਰਹਿ ਰਹਿ ਕੇ ਬੋਰ ਹੋ ਗਿਆ ਤੇ ਮੈਂ ਕਿਹਾ ਉਹਨੂੰ ਘੋੜੇ ਨਾਲ ਬੰਨਿਆ ਕਰਾਂਗੇ। ਖੈਰ ਜੀ, ਇਹ ਲਿਆ ਉਹਦੇ ਵਾਸਤੇ ਘੋੜਾ ਤੇ ਇਹਦੇ ਨਾਲ ਉਹ ਖੇਲਿਆ ਕਰੇਗਾ। ਤੇ ਉਸ ਤੋਂ ਬਾਅਦ ਮੈਂ ਉਹਨੂੰ ਕਿਹਾ, ਇਹਨੂੰ ਤਸੱਲੀ ਨਾਲ ਬੰਨ੍ਹ ਦੇਵੀਂ, ਜਿਵੇਂ ਤੁਸੀਂ ਜਨਾਬ ਪੈਸੇ ਲੈ ਕੇ ਬੰਨ੍ਹ ਕੇ ਆਪਣੀ ਜੇਬ 'ਚ ਪਾਏ ਨੇ। ਉਹ ਬਾਬਾ ਜੀ ਬੈਠੇ ਨੇ ਦੁਕਾਨ ਦੇ ਓਨਰ, ਇਹਨਾਂ ਨਾਲ ਕਾਫੀ ਜ਼ਿਆਦਾ ਬਹਿਸ ਮੁਹਾਸਬੇ ਤੋਂ ਬਾਅਦ ਇਹ ਮੇਰੀ ਡੀਲ ਡਨ ਹੋਈ ਤੇ ਮੈਂ ਜਨਾਬ ਇਹਨਾਂ ਕੋਲੋਂ ਘੋੜਾ ਖਰੀਦਿਆ ਤੇ ਲਿਜਾ ਕੇ ਹੁਣ ਆਪਾਂ ਅਹਿਮਦ ਨੂੰ ਦਿਆਂਗੇ ਸਰਪ੍ਰਾਈਜ਼ ਤੇ ਵੇਖਾਂਗੇ ਕਿ ਅਹਿਮਦ ਦੇ ਚਿਹਰੇ ਤੇ ਕੀ ਖੁਸ਼ੀ ਹੁੰਦੀ ਇਹਨੂੰ ਵੇਖ ਕੇ। ਮੈਂ ਉਹਨੂੰ ਕਿਹਾ, ਯਾਰ ਇਹਨੂੰ ਇੰਝ ਬੰਨ੍ਹ ਦੇਵੀਂ ਕਿ ਇਹ ਕਿਤੇ ਨੱਸੇ ਭੱਜੇ ਨਾ। ਉਹਨੇ ਕਿਹਾ, ਭਾਈ ਜੀ ਤੁਸੀਂ ਬੇਫਿਕਰ ਹੋ ਜਾਓ, ਇਹਨੂੰ ਤੁਸੀਂ ਛੱਡੋਗੇ ਵੀ ਤੇ ਤਾਂ ਵੀ ਨਹੀਂ ਨੱਸੇ ਭੱਜੇਗਾ। ਖੈਰ ਜਨਾਬ, ਮਿਹਰਬਾਨੀ ਇਹਨਾਂ ਦੀ। ਉਸ ਤੋਂ ਬਾਅਦ ਆਪਾਂ ਪਹੁੰਚ ਗਏ ਘਰ ਤੇ ਆਪਾਂ ਮਿਲਨੇ ਹਾਂ ਅਹਿਮਦ ਨੂੰ।
अस्सलाम वालेकुम, कैसे हो? क्या ਬਾਈਕ ਬਾਹਰ ਹੈ? ਹੂੰ। ਅੱਛਾ ਜੀ, ਅਹਿਮਦ ਦਾ ਸਰਪ੍ਰਾਈਜ਼ ਆ ਪਿਆ, ਹੁਣ ਮਾਸ਼ਾਅੱਲਾ ਉੱਠ ਗਿਆ ਤੇ ਆਪਾਂ ਹੁਣ ਦੇਖਦੇ ਹਾਂ ਕਿ ਅਹਿਮਦ ਨੂੰ ਖੁਸ਼ੀ ਕਿੰਨੀ ਹੁੰਦੀ ਇਹਦੀ। ਮੈਂ ਸਭ ਤੋਂ ਪਹਿਲੇ ਇਹਦੇ ਤੋਂ ਸ਼ਾਪਰ ਲਾਹ ਲਾਂ। ਅਹਿਮਦ ਨੂੰ ਦਿਖਾਣੇ ਆ। ये देखो, क्या है वो? चलो पकड़ो, पकड़ लो, आपका है। <laughs> अहमद, ये किसका है? बू है। चलो ऊपर बैठो, ऊपर बैठो, ऊपर बैठो। कैसा लग रहा है? हैं? क्यों अहमद? इधर पाओ रखो, इधर रखो पाओ, ये पाओ इधर रखो ऐसे।
खुशी हो रही है, खुशी हो रही है अमन को। वो उधर मामा की तरफ देखो।
ਮੈਂ ਕਿਹਾ ਲੱਗੇ ਹੱਥ ਤੁਹਾਨੂੰ ਅਸੀਂ ਆਪਣਾ ਫਿਲਟਰ ਪਲਾਂਟ ਵੀ ਵਿਖਾ ਦਈਏ। ਤੇ ਆਹ ਜਨਾਬ ਸਾਡਾ ਫਿਲਟਰ ਪਲਾਂਟ ਹੈ, ਜਿਹੜਾ ਕਿ ਘਰ ਤੋਂ ਕੋਈ ਦੋ ਕਿਲੋਮੀਟਰ ਦੂਰ ਹੈ, ਜਿੱਥੋਂ ਆਵਾਮ ਪਾਣੀ ਭਰ ਕੇ ਲੈ ਕੇ ਜਾਂਦੀ ਹੈ। ਉਹ ਜਨਾਬ ਸਰ ਸਬਜ਼ ਖੇਤ ਔਰ ਬਿਹਤਰੀਨ ਕਿਸਮ ਦੀ ਹਰਿਆਲੀ ਔਰ ਨਾਲ ਨਹਿਰ ਵਹਿ ਰਹੀ ਹੈ ਤੇ ਇੱਥੋਂ ਆਵਾਮ ਆ ਕੇ ਫਿਲਟਰ ਤੋਂ ਪਾਣੀ ਭਰਦੀ ਜੇ।
ਅੱਛਾ ਜੀ, ਪਾਣੀ ਪੂਣੀ ਲਿਆਉਣ ਤੋਂ ਬਾਅਦ ਨਾ ਅਗਲਾ ਕੰਮ ਤਿਆਰ ਸੀ, ਦੁੱਧ ਲੈ ਆਓ। ਡੋਲ ਚੁੱਕ ਲਿਆ, ਹੁਣ ਦੁੱਧ ਲੈਣ ਚੱਲੇ ਆ। ਜਿਹੜਾ ਬੰਦਾ ਘਰ ਦਾ ਜ਼ਿੰਮੇਦਾਰ ਬੱਚਾ ਹੈ ਨਾ, ਪਾਣੀ ਵਾਲੀ ਜ਼ਿੰਮੇਦਾਰੀ ਤਾਂ ਉਹਦੇ ਵਿੱਚ ਆਉਂਦੀ ਆਉਂਦੀ, ਬੇਸ਼ੱਕ ਉਹ ਜਿੰਨਾ ਮਰਜ਼ੀ ਭੱਜ ਲਵੇ।
मस्त जोक मारा रे, ये हंस रे हलकट हंस।
ਕੱਲ੍ਹ ਇਸ ਟਾਈਮ ਜਦੋਂ ਮੈਂ ਘਰ ਆਇਆ ਸੀ ਅਹਿਮਦ ਵਾਸਤੇ ਘੋੜਾ ਲੈ ਕੇ, ਤੇ ਉਦੋਂ ਵੀ ਸੁੱਤਾ ਪਿਆ ਸੀ ਤੇ ਹੁਣ ਵੀ ਉਹ ਸੁੱਤਾ ਪਿਆ। ਤੇ ਪਾਣੀ ਆ ਗਿਆ, ਦੁੱਧ ਆ ਗਿਆ, ਤੁਸੀਂ ਵੇਖ ਲਿਆ ਜੀ, ਆਹ ਬੰਦੇ ਦੀ ਰੂਟੀਨ ਹੁੰਦੀ ਜਦੋਂ ਘਰ ਹੋਵੇ। ਤੇ ਉਮੀਦ ਕਰਨਾ ਅੱਜ ਦੀ ਵੀਡੀਓ ਚੰਗੀ ਲੱਗੀ ਹੋਏਗੀ। ਵੀਡੀਓ ਚੰਗੀ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ ਲਾਜ਼ਮੀ ਕਰਿਆ ਜੇ ਤੇ ਚੈਨਲ ਨੂੰ ਸਬਸਕ੍ਰਾਈਬ ਲਾਜ਼ਮੀ ਕਰ ਲਿਆ ਜੇ, ਕਿਉਂਕਿ ਆਪਾਂ ਲਿਆਉਣ ਵਾਲੇ ਹਾਂ ਪੰਜਾਬੀ ਦੇ ਵਿੱਚ ਇਸ ਤੋਂ ਵੀ ਜ਼ਬਰਦਸਤ ਵਲੌਗ। ਤੇ ਅਹਿਮਦ ਦੀ ਚਿਹਰੇ ਤੇ ਮਾਸ਼ਾਅੱਲਾ ਤੁਸੀਂ ਖੁਸ਼ੀ ਦੇਖੀ ਜਿਹੜੀ ਘੋੜੇ ਤੋਂ ਬਾਅਦ ਸੀ, ਔਰ ਰਾਤੀ ਵੀ ਮੇਰਾ ਖਿਆਲ ਹੈ ਕਿ ਨੌਂ ਵਜੇ ਤੱਕ ਉਹ ਘੋੜੇ ਤੇ ਬੈਠਾ ਰਿਹਾ। ਖੈਰ, ਮਿਲਨੇ ਜੀ ਇਨਸ਼ਾਅੱਲਾ ਇੱਕ ਹੋਰ ਅੱਛੀ ਵੀਡੀਓ ਨਾਲ। ਉਦੋਂ ਤੱਕ ਮੈਨੂੰ ਦਿਓ ਇਜਾਜ਼ਤ, ਬਹੁਤ ਸਾਰੀਆਂ ਦੁਆਵਾਂ ਨਾਲ ਆਪਣਾ ਬਹੁਤ ਸਾਰਾ ਖਿਆਲ ਰੱਖਿਆ ਜੇ। ਅੱਲਾ ਹਾਫਿਜ਼।